ਘਰ ਵਿੱਚ ਮੈਂ ਇਕੱਲੀ ਹੀ ਰਹਿੰਦੀ ਸੀ। ਤੀਹ ਸਾਲਾਂ ਦੀ ਉਮਰ ਵਿੱਚ ਮੈਂ ਆਪਣੇ ਸਰੀਰ ਨੂੰ ਬਿਲਕੁਲ ਫਿੱਟ ਰੱਖਿਆ ਹੋਇਆ ਸੀ। ਇੱਕ ਦਿਨ ਜਦੋਂ ਮੈਂ ਸਵੇਰੇ ਸਵੇਰੇ ਰਸੋਈ ਦੇ ਵਿੱਚ ਚਾਹ ਬਣਾ ਰਹੀ ਸੀ ਤਾਂ ਉੱਪਰੋਂ ਮੀਂਹ ਪੈਣ ਲੱਗ ਪਿਆ। ਮੈਨੂੰ ਮੀਂਹ ਬਹੁਤ ਪਸੰਦ ਸੀ। ਮੈਂ ਉਸ ਦੇ ਨਾਲ ਨਾਲ ਆਲੂ ਦੇ ਪਰੌਂਠੇ ਵੀ ਬਣਾ ਲਏ ਸੀ ਤੇ ਚਾਹ ਬਣਾਉਣ ਤੋਂ ਬਾਅਦ ਜਦੋਂ ਮੈਂ ਬਾਰੀ ਵਿੱਚੋਂ ਮੀਂਹ ਵੇਖਿਆ ਤਾਂ ਮੈਂ ਬਾਰੀ ਬੰਦ ਕਰ ਦਿੱਤੀ ਅਤੇ ਫਿਰ ਮੈਂ ਟੀ ਵੀ ਦੀ ਆਵਾਜ਼ ਉੱਚੀ ਕਰਕੇ ਨੱਚਣਾ ਸ਼ੁਰੂ ਕਰ ਦਿੱਤਾ, ਕਿਉਂਕਿ ਉਸ ਦਿਨ ਮੌਸਮ ਹੀ ਬਹੁਤ ਵਧੀਆ ਸੀ। ਮੈਂ ਆਪਣੇ ਆਪ ਨੂੰ ਨੱਚਦੇ ਹੋਏ ਸਾਹਮਣੇ ਲੱਗੇ ਸ਼ੀਸ਼ੇ ਵਿੱਚ ਵੇਖ ਰਹੀ ਸੀ। ਮੈਂ ਉਸ ਸਮੇਂ ਪਿੰਕ ਕਲਰ ਦੀ ਨਾਈਟੀ ਪਾਈ ਹੋਈ ਸੀ ਤੇ ਮੈਨੂੰ ਆਪਣਾ ਆਪ ਬਹੁਤ ਸੋਹਣਾ ਲੱਗ ਰਿਹਾ ਸੀ। ਮੈਂ ਖੁਸ਼ੀ ਨਾਲ ਨੱਚ ਰਹੀ ਸੀ ਤੇ ਉਦੋਂ ਹੀ ਦਰਵਾਜ਼ੇ ਦੀ ਘੰਟੀ ਵੱਜੀ। ਮੈਂ ਟੀ ਵੀ ਦੀ ਆਵਾਜ਼ ਘੱਟ ਕੀਤੀ ਤੇ ਆਪਣੇ ਸਿਰ 'ਤੇ ਚੁੰਨੀ ਲਿੱਤੀ ਤੇ ਜਾ ਕੇ ਦਰਵਾਜ਼ਾ ਖੋਲ੍ਹਿਆ ਤਾਂ ਵੇਖਿਆ ਬਾਹਰ ਇੱਕ ਕੋਰੀਅਰ ਵਾਲਾ ਮੁੰਡਾ ਖੜ੍ਹਾ ਸੀ, ਜੋ ਕਿ ਚੌਵੀ ਕੁ ਸਾਲਾਂ ਦਾ ਜਵਾਨ ਮੁੰਡਾ ਸੀ। ਉਸ ਨੂੰ ਵੇਖਣ ਵਿੱਚ ਮੈਂ ਵੇਖਦੀ ਹੀ ਰਹਿ ਗਈ, ਕਿਉਂਕਿ ਉਹ ਬਹੁਤ ਹੀ ਜ਼ਿਆਦਾ ਸੋਹਣਾ ਸੁਨੱਖਾ ਸੀ। ਉਸ ਨੇ ਮੈਨੂੰ ਕਿਹਾ, ਮੈਡਮ, ਮੈਂ ਤੁਹਾਡਾ ਕੋਰੀਅਰ ਦੇਣ ਆਇਆ। ਫਿਰ ਮੈਨੂੰ ਯਾਦ ਆਇਆ ਕਿ ਮੈਂ ਤਾਂ ਆਪਣੇ ਲਈ ਸ਼ਾਪਿੰਗ ਕੀਤੀ ਸੀ। ਮੈਂ ਉਸ ਨੂੰ ਕਿਹਾ, ਤੁਸੀਂ ਅੰਦਰ ਆ ਜਾਓ ਅਤੇ ਮੈਂ ਉਸ ਨੂੰ ਕਿਹਾ, ਮੇਰਾ ਨਾਂ ਰੋਜੀ ਹੈ। ਉਸ ਨੇ ਮੈਨੂੰ ਸਾਈਨ ਕਰਨ ਲਈ ਕਿਹਾ ਤੇ ਪੈਨ ਦਿੰਦੇ ਉਸ ਨੇ ਮੇਰੇ ਹੱਥ ਨਾਲ ਹੱਥ ਲੱਗ ਗਏ। ਮੈਂ ਇੱਕ ਵਾਰੀ ਤਾਂ ਬਿਲਕੁਲ ਹੀ ਸੁੰਨ ਹੋ ਗਈ ਸੀ ਤੇ ਉਸ ਵੱਲ ਨਜ਼ਰ ਮਾਰੀ ਤੇ ਸਾਈਨ ਕਰ ਦਿੱਤੇ। ਮੈਂ ਉਸ ਮੁੰਡੇ ਨੂੰ ਪੈਸੇ ਦਿੱਤੇ ਤੇ ਬਚਦੇ ਪੈਸੇ ਵੀ ਮੈਂ ਉਸ ਨੂੰ ਰੱਖਣ ਲਈ ਦੇ ਦਿੱਤੇ ਸੀ। ਮੈਂ ਉਸ ਨੂੰ ਬੜੇ ਹੀ ਧਿਆਨ ਨਾਲ ਵੇਖਿਆ ਸੀ, ਜੋ ਕਿ ਅੱਜ ਦੇ ਸਮੇਂ ਦੇ ਵਿੱਚ ਬਹੁਤ ਹੀ ਜ਼ਿਆਦਾ ਇਮਾਨਦਾਰ ਤੇ ਸੱਚ ਬੋਲ ਰਿਹਾ ਸੀ ਅਤੇ ਮੈਂ ਉਸ ਵੱਲ ਵੇਖਦੀ ਹੀ ਰਹਿ ਗਈ ਸੀ। ਜੇਕਰ ਉਹ ਚਾਹੁੰਦਾ ਤਾਂ ਪੈਸੇ ਰੱਖ ਵੀ ਸਕਦਾ ਸੀ। ਥੋੜ੍ਹੀ ਦੇਰ ਬਾਅਦ ਉਸਨੇ ਮੈਨੂੰ ਕਿਹਾ ਕਿ ਮੈਨੂੰ ਇੱਕ ਗਲਾਸ ਪਾਣੀ ਪਿਆ ਦਿਓ। ਮੈਂ ਉਸਨੂੰ ਕਿਹਾ, ਹਾਂ ਹਾਂ, ਕਿਉਂ ਨਹੀਂ, ਤੇਰੇ ਕੱਪੜੇ ਬਹੁਤ ਬੁਰੀ ਤਰ੍ਹਾਂ ਗਿੱਲੇ ਹੋ ਗਏ ਨੇ, ਤੂੰ ਅੰਦਰ ਆ ਜਾ। ਮੈਂ ਆਪਣਾ ਕੋਰੀਅਰ ਮੇਜ਼ ਉੱਤੇ ਰੱਖ ਦਿੱਤਾ ਸੀ ਅਤੇ ਮੈਂ ਪਾਣੀ ਲੈਣ ਲਈ ਰਸੋਈ ਦੇ ਵਿੱਚ ਗਈ ਅਤੇ ਉਸ ਤੋਂ ਬਾਅਦ ਮੈਂ ਆਪਣਾ ਦੁਪੱਟਾ ਵੀ ਉਤਾਰ ਕੇ ਸਾਈਡ ਉੱਤੇ ਰੱਖ ਦਿੱਤਾ ਸੀ। ਉਸ ਤੋਂ ਬਾਅਦ ਜਦੋਂ ਮੈਂ ਪਾਣੀ ਦਾ ਗਲਾਸ ਲੈ ਕੇ ਆਈ, ਮੈਂ ਉਸ ਨੂੰ ਪਾਣੀ ਦਿੱਤਾ ਅਤੇ ਜਿੱਦਾਂ ਹੀ ਮੈਂ ਝੁਕੀ, ਉਸ ਦੀ ਨਜ਼ਰ ਮੇਰੇ ਸਰੀਰ 'ਤੇ ਰੁਕ ਗਈ। ਉਸ ਦੀਆਂ ਅੱਖਾਂ ਮੈਨੂੰ ਘੂਰ-ਘੂਰ ਕੇ ਵੇਖ ਰਹੀਆਂ ਸਨ ਤੇ ਉਹ ਅੱਖਾਂ ਨੂੰ ਖੋਲ੍ਹ-ਖੋਲ੍ਹ ਕੇ ਮੈਨੂੰ ਹੀ ਵੇਖ ਰਿਹਾ ਸੀ ਅਤੇ ਬੜਾ ਹੀ ਅਜੀਬ ਲੱਗ ਰਿਹਾ ਸੀ। ਲਗਾਤਾਰ ਉਹ ਮੇਰੇ ਵੱਲ ਹੀ ਝਾਕੀ ਜਾਂਦਾ ਸੀ। ਮੈਨੂੰ ਬਹੁਤ ਅਜੀਬ ਲੱਗਾ। ਅਚਾਨਕ ਉਹ ਬਾਰਿਸ਼ ਵਿੱਚ ਭਿੱਜਣ ਕਰਕੇ ਛਿੱਕਾਂ ਮਾਰਨ ਲੱਗ ਪਿਆ। ਮੈਨੂੰ ਉਸ 'ਤੇ ਤਰਸ ਆ ਗਿਆ ਸੀ ਤੇ ਮੈਂ ਉਸ ਨੂੰ ਕਿਹਾ ਕਿ ਮੀਂਹ ਹਾਲੇ ਬਹੁਤ ਤੇਜ਼ ਪੈ ਰਿਹਾ ਹੈ, ਜੇ ਤੈਨੂੰ ਕੋਈ ਦਿੱਕਤ ਨਾ ਹੋਵੇ ਤਾਂ ਤੂੰ ਥੋੜ੍ਹੀ ਦੇਰ ਰੁਕ ਜਾ, ਫੇਰ ਚਲਾ ਜਾਈਂ। ਉਹ ਬਾਥਰੂਮ ਦੇ ਵਿੱਚ ਗਿਆ ਤੇ ਆਪਣੇ ਸਿਰ ਨੂੰ ਤੌਲੀਏ ਦੇ ਨਾਲ ਪੂੰਝਣ ਲੱਗ ਪਿਆ, ਕਿਉਂਕਿ ਉਹ ਫਰੈਸ਼ ਹੋਣਾ ਚਾਹੁੰਦਾ ਸੀ ਅਤੇ ਉਸ ਤੋਂ ਬਾਅਦ ਜਦੋਂ ਉਹ ਬਾਥਰੂਮ ਦੇ ਵਿੱਚੋਂ ਬਾਹਰ ਆਇਆ ਤਾਂ ਉਸ ਨੇ ਦਰਵਾਜ਼ਾ ਬੰਦ ਕਰ ਦਿੱਤਾ ਸੀ ਅਤੇ ਉਹ ਬਾਥਰੂਮ ਦੇ ਵਿੱਚ ਫੇਰ ਦੁਬਾਰਾ ਚਲਾ ਗਿਆ ਸੀ। ਮੈਂ ਪਹਿਲਾਂ ਹੀ ਬਾਥਰੂਮ ਦੇ ਵਿੱਚ ਆਪਣੇ ਕੱਪੜੇ ਤੇ ਤੌਲੀਆ ਟੰਗ ਕੇ ਆਈ ਸੀ, ਕਿਉਂਕਿ ਮੈਂ ਹਾਲੇ ਨਹਾਈ ਹੀ ਨਹੀਂ ਸੀ। ਹਾਲੇ ਨਹਾਉਣ ਲਈ ਮੈਂ ਜਾਣਾ ਸੀ ਤੇ ਮੈਂ ਆਪਣੇ ਸਾਰੇ ਅੰਦਰੂਨੀ ਕੱਪੜੇ ਉੱਥੇ ਹੀ ਰੱਖੇ ਸੀ। ਮੁੰਡੇ ਨੇ ਪਹਿਲਾਂ ਆਪਣੀ ਕਮੀਜ਼ ਉਤਾਰੀ ਤੇ ਉਸਨੇ ਮੇਰੇ ਕੱਪੜਿਆਂ ਨੂੰ ਛੂਹ ਲਿਆ ਸੀ ਤੇ ਫਿਰ ਉਸਨੇ ਤੌਲੀਏ ਨਾਲ ਆਪਣੇ ਆਪ ਨੂੰ ਸਾਫ਼ ਕੀਤਾ ਅਤੇ ਮੈਂ ਅਚਾਨਕ ਹੀ ਦਰਵਾਜ਼ਾ ਖੜਕਾ ਦਿੱਤਾ, ਕਿਉਂਕਿ ਮੈਨੂੰ ਚੇਤਾ ਆ ਗਿਆ ਸੀ ਕਿ ਮੇਰੇ ਕੱਪੜੇ ਅੰਦਰ ਨੇ। ਉਸਨੇ ਮੇਰੇ ਕੱਪੜੇ ਉੱਥੇ ਹੀ ਰੱਖ ਦਿੱਤੇ। ਉਸਨੇ ਥੋੜ੍ਹਾ ਜਿਹਾ ਦਰਵਾਜ਼ਾ ਖੋਲ੍ਹਿਆ ਤੇ ਮੈਂ ਉਸਨੂੰ ਇੱਕ ਕੁੜਤਾ ਦੇ ਦਿੱਤਾ ਤੇ ਕਿਹਾ ਕਿ ਇਸ ਨੂੰ ਪਾ ਲੈ, ਕਿਉਂਕਿ ਤੇਰੇ ਕੱਪੜੇ ਭਿੱਜ ਗਏ ਨੇ। ਉਸ ਨੇ ਕੁੜਤਾ ਪਾਇਆ ਤੇ ਆਪਣੀ ਕਮੀਜ਼ ਪੱਖੇ ਥੱਲੇ ਆ ਕੇ ਸੁੱਕਣ ਨੂੰ ਪਾ ਦਿੱਤੀ ਸੀ। ਉਹ ਬੈੱਡਰੂਮ ਦੇ ਵਿੱਚ ਗਿਆ ਅਤੇ ਟੀ ਵੀ ਵੇਖਣ ਲੱਗ ਪਿਆ ਸੀ ਤੇ ਮੈਂ ਰਸੋਈ ਵਿੱਚ ਉਸ ਦੇ ਲਈ ਚਾਹ ਤੇ ਗਰਮ-ਗਰਮ ਪਰੌਂਠੇ ਲੈਣ ਲਈ ਚਲੀ ਗਈ ਸੀ, ਕਿਉਂਕਿ ਮੈਂ ਸੋਚਿਆ ਸੀ ਕਿ ਵਿਚਾਰਾ ਸਵੇਰ ਦਾ ਭੁੱਖਾ ਭਿੱਜ ਰਿਹਾ ਹੈ, ਕਿਉਂ ਨਾ ਇਸ ਨੂੰ ਚਾਹ ਤੇ ਪਰੌਂਠਾ ਦੇ ਦੇਵਾਂ। ਜਦੋਂ ਮੈਂ ਉਸ ਦਾ ਨਾਂ ਪੁੱਛਿਆ ਤਾਂ ਉਸ ਨੇ ਆਪਣਾ ਨਾਂ ਮੈਨੂੰ ਰਵੀ ਦੱਸਿਆ। ਉਸ ਨੇ ਮੈਨੂੰ ਪੁੱਛਿਆ ਕਿ ਤੁਹਾਡੇ ਘਰ ਦੇ ਵਿੱਚ ਤੁਹਾਡੇ ਤੋਂ ਬਿਨਾਂ ਹੋਰ ਕੌਣ-ਕੌਣ ਰਹਿੰਦਾ ਹੈ? ਮੈਂ ਉਸ ਨੂੰ ਦੱਸਿਆ ਕਿ ਮੇਰੇ ਘਰ ਮੇਰੇ ਨਾਲ ਕੋਈ ਨਹੀਂ ਰਹਿੰਦਾ, ਮੇਰਾ ਤਲਾਕ ਹੋ ਚੁੱਕਾ ਹੈ। ਉਸ ਨੇ ਮੈਨੂੰ ਕਿਹਾ ਕਿ ਮੈਨੂੰ ਮਾਫ਼ ਕਰਿਓ, ਪਰ ਤੁਹਾਡਾ ਤਲਾਕ ਕਿੱਦਾਂ ਹੋ ਗਿਆ, ਤੁਸੀਂ ਤਾਂ ਕਿੰਨੇ ਸੋਹਣੇ ਹੋ। ਉਸ ਨੂੰ ਦੱਸਦੇ ਹੋਏ ਮੇਰੀ ਅੱਖਾਂ ਦੇ ਵਿੱਚ ਹੰਝੂ ਆ ਗਏ ਸੀ। ਉਸ ਨੇ ਮੇਰਾ ਦੁੱਖ ਵੰਡਾਉਣ ਦੀ ਕੋਸ਼ਿਸ਼ ਕੀਤੀ ਅਤੇ ਉਸ ਨੇ ਫਿਰ ਮੈਨੂੰ ਆਪਣੇ ਬਾਰੇ ਸਭ ਕੁਝ ਦੱਸਣਾ ਸ਼ੁਰੂ ਕਰ ਦਿੱਤਾ ਸੀ। ਉਸ ਨੇ ਆਪਣੀ ਪੜ੍ਹਾਈ ਪੂਰੀ ਕੀਤੀ। ਉਸ ਨੂੰ ਪਿਛਲੇ ਇੱਕ ਸਾਲ ਤੋਂ ਕੋਰੀਅਰ ਕੰਪਨੀ ਦੇ ਵਿੱਚ ਨੌਕਰੀ ਮਿਲ ਗਈ ਸੀ, ਕਿਉਂਕਿ ਉਸ ਨੂੰ ਹਾਲੇ ਸਰਕਾਰੀ ਨੌਕਰੀ ਨਹੀਂ ਮਿਲੀ ਸੀ। ਇਸ ਲਈ ਉਸ ਨੇ ਘਰ ਦੇ ਗੁਜ਼ਾਰੇ ਲਈ ਇੱਕ ਪ੍ਰਾਈਵੇਟ ਨੌਕਰੀ ਕਰ ਲਈ ਤੇ ਉਹ ਕੋਰੀਅਰ ਕੰਪਨੀ ਦੇ ਵਿੱਚ ਕੰਮ ਕਰਦਾ ਸੀ। ਗੱਲਾਂ ਕਰਦੇ ਕਰਦੇ ਸਾਨੂੰ ਬਹੁਤ ਸਮਾਂ ਹੋ ਗਿਆ ਸੀ ਤੇ ਮੈਂ ਉਸ ਨੂੰ ਆਪਣੇ ਵਿਆਹ ਦੀਆਂ ਕੁਝ ਤਸਵੀਰਾਂ ਵਿਖਾ ਰਹੀ ਸੀ ਅਤੇ ਉਹ ਮੇਰੇ ਵਿਆਹ ਦੀਆਂ ਫੋਟੋਆਂ ਵੇਖ-ਵੇਖ ਮੈਨੂੰ ਕਹਿ ਰਿਹਾ ਸੀ ਕਿ ਤੁਸੀਂ ਤਾਂ ਬਹੁਤ ਹੀ ਜ਼ਿਆਦਾ ਸੋਹਣੇ ਹੋ, ਜਿੱਦਾਂ ਕੋਈ ਪਰੀ ਹੋਵੇ, ਬਿਲਕੁਲ ਪਰੀਆਂ ਵਾਂਗ ਲੱਗਦੇ ਹੋ। ਮੈਂ ਉਸ ਨੂੰ ਹੱਸਦੇ ਹੋਏ ਕਿਹਾ, ਅੱਛਾ। ਉਸ ਤੋਂ ਬਾਅਦ ਮੈਂ ਖਾਲੀ ਕੱਪ ਰਸੋਈ ਦੇ ਵਿੱਚ ਰੱਖਣ ਲਈ ਚਲੀ ਗਈ ਤੇ ਹੁਣ ਮੈਂ ਉਸ ਦੀਆਂ ਗੱਲਾਂ ਨੂੰ ਚੇਤੇ ਕਰ ਰਹੀ ਸੀ ਤੇ ਬਾਰ-ਬਾਰ ਸੋਚ ਰਹੀ ਸੀ ਤੇ ਮੈਂ ਨਹਾਉਣ ਦੀ ਤਿਆਰੀ ਕਰ ਰਹੀ ਸੀ ਅਤੇ ਉਹ ਲਗਾਤਾਰ ਮੇਰੇ ਵੱਲ ਹੀ ਵੇਖੀ ਜਾ ਰਿਹਾ ਸੀ। ਮੈਂ ਉਸ ਚੀਜ਼ ਨੂੰ ਨੋਟਿਸ ਕੀਤਾ ਤੇ ਉਸ ਨੂੰ ਪੁੱਛਿਆ ਕਿ ਤੈਨੂੰ ਮੇਰੇ ਵਿਆਹ ਦੀਆਂ ਫੋਟੋਆਂ ਕਿੱਦਾਂ ਦੀਆਂ ਲੱਗੀਆਂ, ਤਾਂ ਕਹਿਣ ਲੱਗਾ ਕਿ ਤੁਸੀਂ ਤਾਂ ਬਹੁਤ ਹੀ ਜ਼ਿਆਦਾ ਸੋਹਣੇ ਲੱਗ ਰਹੇ ਹੋ। ਉਸ ਨੇ ਮੇਰੀ ਬਹੁਤ ਤਾਰੀਫ਼ ਕੀਤੀ ਤੇ ਮੇਰੇ ਵੱਲ ਵੇਖਦੇ ਹੋਏ ਫੋਟੋ ਨੂੰ ਕਿਹਾ ਕਿ ਤੁਸੀਂ ਤਾਂ ਹੁਣ ਵੀ ਬਹੁਤ ਸੋਹਣੇ ਹੋ, ਜਿੱਦਾਂ ਕੋਈ ਅਪਸਰਾ ਹੋਵੇ। ਇਹ ਸੁਣ ਕੇ ਮੈਂ ਹੱਸਦੀ ਹੋਈ ਬਾਥਰੂਮ ਦੇ ਵਿੱਚ ਚਲੀ ਗਈ। ਦਰਅਸਲ ਮੇਰਾ ਤੌਲੀਆ ਬਾਥਰੂਮ ਦੇ ਵਿੱਚ ਬਾਹਰ ਹੀ ਰਹਿ ਗਿਆ ਸੀ, ਕਿਉਂਕਿ ਉਸ ਨੇ ਜੋ ਵਰਤ ਲਿਆ ਸੀ। ਮੈਂ ਨਹਾ ਕੇ ਵੇਖਿਆ, ਉੱਥੇ ਤੌਲੀਆ ਹੀ ਨਹੀਂ ਸੀ। ਮੈਂ ਉਸ ਨੂੰ ਆਵਾਜ਼ ਮਾਰੀ ਕਿ ਮੈਨੂੰ ਤੌਲੀਆ ਦੇ ਜਾ। ਮੈਂ ਥੋੜ੍ਹਾ ਜਿਹਾ ਦਰਵਾਜ਼ਾ ਖੋਲ੍ਹਿਆ ਤਾਂ ਉਸ ਨੇ ਮੈਨੂੰ ਤੌਲੀਆ ਫੜਾ ਦਿੱਤਾ ਸੀ ਅਤੇ ਮੈਂ ਦਰਵਾਜ਼ਾ ਬੰਦ ਕਰ ਲਿਆ ਸੀ। ਹੁਣ ਮੈਂ ਆਪਣੇ ਕੱਪੜੇ ਪਾ ਕੇ ਬਾਹਰ ਆਈ ਤੇ ਜਦੋਂ ਮੈਂ ਆਪਣੀ ਕਾਲੇ ਰੰਗ ਦੀ ਡਰੈਸ ਪਾਈ ਤਾਂ ਮੈਂ ਉਸ ਵੱਲ ਵੇਖਿਆ ਤੇ ਉਹ ਮੈਨੂੰ ਘੂਰ-ਘੂਰ ਕੇ ਵੇਖ ਰਿਹਾ ਸੀ। ਕਦੀ ਮੈਨੂੰ ਟੇਢੀ ਅੱਖ ਨਾਲ ਵੇਖਦਾ ਤੇ ਕਦੇ ਸਿੱਧੇ ਵੇਖਦਾ ਤੇ ਫਿਰ ਪੂਰਾ ਪਰੇ ਮੂੰਹ ਕਰ ਲੈਂਦਾ। ਮੈਂ ਸ਼ੀਸ਼ੇ ਵਿੱਚ ਇਹ ਚੀਜ਼ ਨੋਟਿਸ ਕਰ ਲਈ ਸੀ ਤੇ ਮੈਂ ਆਪਣੇ ਵਾਲਾਂ ਨੂੰ ਸੈੱਟ ਕਰ ਰਹੀ ਸੀ। ਮੈਂ ਉਸ ਨੂੰ ਸ਼ੀਸ਼ੇ ਵਿੱਚੋਂ ਵੀ ਵੇਖਿਆ, ਜੋ ਕਿ ਲਗਾਤਾਰ ਮੈਨੂੰ ਹੀ ਵੇਖੀ ਜਾ ਰਿਹਾ ਸੀ। ਪਤਾ ਨਹੀਂ ਕਿਉਂ ਉਸ ਦੇ ਦਿਲ ਵਿੱਚ ਕੀ ਚੱਲ ਰਿਹਾ ਸੀ, ਮੈਨੂੰ ਕੁਝ ਸਮਝ ਨਹੀਂ ਆ ਰਿਹਾ ਸੀ। ਜਦ ਮੈਂ ਉਸ ਨੂੰ ਮੁੜ ਕੇ ਵੇਖਿਆ ਤਾਂ ਉਸ ਨੇ ਆਪਣਾ ਮੂੰਹ ਟੀ ਵੀ ਵੱਲ ਮੋੜ ਲਿਆ ਸੀ। ਉਸ ਤੋਂ ਬਾਅਦ ਮੈਂ ਉਸ ਦੇ ਕੋਲ ਜਾ ਕੇ ਬੈਠ ਗਈ ਤੇ ਫਿਰ ਅਸੀਂ ਗੱਲਾਂ ਕਰਨ ਲੱਗੇ ਅਤੇ ਗੱਲਾਂ ਕਰਦੇ ਕਰਦੇ ਉਸ ਦਾ ਹੱਥ ਮੇਰੇ ਹੱਥ ਦੇ ਨਾਲ ਲੱਗ ਗਿਆ ਸੀ, ਪਰ ਮੈਂ ਇਸ ਗੱਲ ਦਾ ਬੁਰਾ ਨਹੀਂ ਮਨਾਇਆ ਸੀ, ਕਿਉਂਕਿ ਕਿੰਨਾ ਹੀ ਸਮਾਂ ਹੋ ਗਿਆ ਸੀ ਇੱਕ ਦੂਜੇ ਨਾਲ ਅਸੀਂ ਘੁਲ ਮਿਲ ਗਏ। ਇਸ ਨਾਲ ਸ਼ਾਇਦ ਉਸ ਨੂੰ ਹੋਰ ਵੀ ਹਿੰਮਤ ਮਿਲ ਗਈ। ਉਸ ਨੇ ਮੈਨੂੰ ਜਾਣ ਬੁੱਝ ਕੇ ਛੂਹਣਾ ਸ਼ੁਰੂ ਕਰ ਦਿੱਤਾ ਅਤੇ ਮੇਰੇ ਹੱਥ ਨੂੰ ਫੜਨ ਦੀ ਕੋਸ਼ਿਸ਼ ਕੀਤੀ। ਦੁਪਹਿਰ ਦੇ ਢਾਈ ਵੱਜ ਗਏ ਸਨ, ਮੀਂਹ ਰੁਕ ਗਿਆ ਸੀ ਤੇ ਮੈਂ ਸਾਡੇ ਦੋਨਾਂ ਲਈ ਦੁਪਹਿਰ ਦੀ ਰੋਟੀ ਬਣਾਈ। ਅਸੀਂ ਦੋਨਾਂ ਨੇ ਮਿਲ ਕੇ ਰੋਟੀ ਖਾਧੀ ਅਤੇ ਰਵੀ ਨੂੰ ਮੈਂ ਪੁੱਛਿਆ ਕਿ ਰੋਟੀ ਕਿੱਦਾਂ ਦੀ ਬਣੀ ਤਾਂ ਉਸਨੇ ਕਿਹਾ, ਬਹੁਤ ਹੀ ਸਵਾਦ ਹੈ। ਫਿਰ ਉਹ ਮੈਨੂੰ ਕਹਿਣ ਲੱਗਾ ਕਿ ਤੁਸੀਂ ਦੁਬਾਰਾ ਵਿਆਹ ਕਿਉਂ ਨਹੀਂ ਕਰਵਾਇਆ ਤਾਂ ਮੈਂ ਉਸ ਨੂੰ ਕਿਹਾ ਕਿ ਮੇਰਾ ਦਿਲ ਹੀ ਨਹੀਂ ਕੀਤਾ, ਕਿਉਂਕਿ ਮੇਰਾ ਯਕੀਨ ਜੋ ਉੱਠ ਗਿਆ ਸੀ। ਦੁਬਾਰਾ ਵਿਆਹ ਕਰਾਉਣ ਦਾ ਮੈਂ ਸੋਚ ਵੀ ਨਹੀਂ ਸਕਦੀ, ਕਿਉਂਕਿ ਮੈਨੂੰ ਬਿਲਕੁਲ ਚੰਗਾ ਨਹੀਂ ਲੱਗ ਰਿਹਾ। ਜਦੋਂ ਮੈਂ ਉਸਨੂੰ ਇਹ ਗੱਲ ਕਹੀ ਤਾਂ ਉਹ ਮੇਰੇ ਵੱਲ ਧਿਆਨ ਨਾਲ ਵੇਖਣ ਲੱਗਾ। ਤੇ ਉਸਨੇ ਮੈਨੂੰ ਕਿਹਾ ਕਿ ਤੁਹਾਨੂੰ ਤਾਂ ਵਿਆਹ ਕਰਵਾਉਣਾ ਚਾਹੀਦਾ ਸੀ। ਉਸਨੇ ਕਿਹਾ ਕਿ ਮੇਰੀ ਮਾਤਾ ਮੇਰੇ ਵਿਆਹ ਲਈ ਬਹੁਤ ਜਿੱਦ ਕਰਦੀ ਹੈ, ਪਰ ਮੈਂ ਹੀ ਵਿਆਹ ਨਹੀਂ ਕਰਵਾਉਂਦਾ, ਹਾਲੇ ਮੈਨੂੰ ਕੋਈ ਚੰਗੀ ਕੁੜੀ ਹੀ ਨਹੀਂ ਮਿਲੀ ਜਿਸ ਨੂੰ ਮੈਂ ਆਪਣਾ ਦਿਲ ਦੇਵਾਂ ਤੇ ਆਪਣਾ ਜੀਵਨ ਸਾਥੀ ਬਣਾਵਾਂ। ਉਹ ਮੈਨੂੰ ਆਪਣੀ ਗੱਲ ਦਾ ਜਵਾਬ ਦੇ ਰਿਹਾ ਸੀ ਅਤੇ ਉਸਨੇ ਕਿਹਾ ਕਿ ਜੇ ਮੈਨੂੰ ਪਸੰਦ ਦੀ ਕੁੜੀ ਮਿਲ ਗਈ ਤਾਂ ਮੈਂ ਵਿਆਹ ਜ਼ਰੂਰ ਕਰਵਾਵਾਂਗਾ। ਜਦੋਂ ਮੈਂ ਉਸਨੂੰ ਪੁੱਛਿਆ ਕਿ ਤੈਨੂੰ ਕਿੱਦਾਂ ਦੀ ਕੁੜੀ ਪਸੰਦ ਹੈ ਤਾਂ ਉਸਨੇ ਕਿਹਾ, ਬਿਲਕੁਲ ਤੁਹਾਡੇ ਵਰਗੀ, ਜੋ ਘਰ ਦਾ ਕੰਮ ਕਰਦੀ ਹੋਵੇ, ਮੇਰਾ ਧਿਆਨ ਰੱਖੇ ਤੇ ਜੋ ਮੈਨੂੰ ਸਵੇਰੇ ਗਰਮਾ ਗਰਮ ਨਾਸ਼ਤਾ ਬਣਾ ਕੇ ਦੇਵੇ, ਮੇਰੇ ਦਿਲ ਦੀ ਹਰ ਗੱਲ ਸਮਝ ਲਵੇ ਤੇ ਮੈਨੂੰ ਰੱਜ ਕੇ ਪਿਆਰ ਕਰੇ। ਮੈਂ ਉਸ ਦੀਆਂ ਗੱਲਾਂ ਸਮਝ ਗਈ ਸੀ ਤੇ ਮੈਨੂੰ ਆਪਣੇ ਆਪ ਵਿੱਚ ਸੰਗ ਆ ਰਹੀ ਸੀ। ਮੈਂ ਉਸ ਨੂੰ ਕਿਹਾ ਕਿ ਮੈਂ ਤਾਂ ਤੇਰੇ ਤੋਂ ਉਮਰ ਵਿੱਚ ਬਹੁਤ ਵੱਡੀ ਹਾਂ ਤੇ ਮੈਂ ਤਲਾਕਸ਼ੁਦਾ ਹਾਂ। ਮੈਂ ਉਸ ਨੂੰ ਕਿਹਾ ਕਿ ਮੈਨੂੰ ਇਹਨਾਂ ਚੀਜ਼ਾਂ ਨਾਲ ਕੋਈ ਫਰਕ ਨਹੀਂ ਪੈਂਦਾ। ਫਿਰ ਉਸਨੇ ਕਿਹਾ ਕਿ ਮੈਨੂੰ ਵੀ ਫਰਕ ਨਹੀਂ ਪੈਂਦਾ, ਜੇ ਤੁਸੀਂ ਮੇਰੇ ਨਾਲੋਂ ਵੱਡੇ ਹੋ ਫਿਰ ਕੀ ਹੋਇਆ, ਮੇਰੇ ਘਰ ਦੇ ਮੰਨ ਜਾਣਗੇ। ਉਹ ਹੱਸਦਾ ਹੋਇਆ ਕਹਿਣ ਲੱਗਾ। ਉਸਨੇ ਮੈਨੂੰ ਕਿਹਾ ਕਿ ਤੁਸੀਂ ਉਹ ਗੱਲ ਸੁਣੀ ਹੈ, ਜੇ ਮੀਆਂ ਬੀਵੀ ਰਾਜ਼ੀ ਤਾਂ ਕੀ ਕਰੂਗਾ ਕਾਜ਼ੀ। ਉਸੇ ਸਮੇਂ ਰਵੀ ਦੀ ਮਾਂ ਦਾ ਫੋਨ ਆ ਗਿਆ ਸੀ ਤੇ ਮੈਂ ਉੱਠ ਕੇ ਰਸੋਈ ਦੇ ਵਿੱਚ ਚਲੀ ਗਈ ਸੀ। ਉਸਨੇ ਪਤਾ ਨਹੀਂ ਆਪਣੀ ਮਾਂ ਦੇ ਨਾਲ ਕੀ ਗੱਲ ਕੀਤੀ। ਮੈਂ ਚੋਰੀ-ਚੋਰੀ ਸੁਣਨ ਦੀ ਕੋਸ਼ਿਸ਼ ਕਰ ਰਹੀ ਸੀ ਤੇ ਮਾਂ ਨੂੰ ਕਹਿ ਰਿਹਾ ਸੀ ਕਿ ਮੈਨੂੰ ਇੱਕ ਕੁੜੀ ਪਸੰਦ ਆ ਗਈ ਹੈ ਤੇ ਮੈਂ ਵਿਆਹ ਕਰਵਾਉਣਾ ਚਾਹੁੰਦਾ ਹਾਂ ਤੇ ਹੁਣ ਮੈਂ ਵਿਆਹ ਕਰਵਾਉਣ ਨੂੰ ਤਿਆਰ ਹਾਂ। ਸ਼ਾਇਦ ਰਵੀ ਨੂੰ ਪਤਾ ਲੱਗ ਗਿਆ ਸੀ ਕਿ ਮੈਂ ਉਸ ਦੀਆਂ ਗੱਲਾਂ ਸੁਣ ਰਹੀ ਹਾਂ ਅਤੇ ਉਸਨੇ ਉਸੇ ਸਮੇਂ ਆਪਣੀ ਮਾਂ ਨੂੰ ਕਿਹਾ ਕਿ ਲਓ, ਤੁਸੀਂ ਕੁੜੀ ਦੇ ਨਾਲ ਹੀ ਗੱਲ ਕਰ ਲਓ ਅਤੇ ਉਸਨੇ ਮੈਨੂੰ ਆਪਣਾ ਫੋਨ ਮੇਰੇ ਹੱਥ ਵਿੱਚ ਦੇ ਦਿੱਤਾ। ਫਿਰ ਉਸਨੇ ਮੈਨੂੰ ਕਿਹਾ ਕਿ ਮਾਂ, ਮੈਨੂੰ ਕੁੜੀ ਬਹੁਤ ਪਸੰਦ ਹੈ। ਇਹ ਸੁਣ ਕੇ ਮੈਨੂੰ ਸ਼ਰਮ ਆ ਰਹੀ ਸੀ। ਉਸਨੇ ਫੋਨ ਕੱਟ ਦਿੱਤਾ ਤੇ ਮੈਂ ਉਸਨੂੰ ਪਿੱਛੋਂ ਜਾ ਕੇ ਘੁੱਟ ਕੇ ਜੱਫੀ ਪਾ ਲਈ ਸੀ। ਉਸਨੇ ਮੈਨੂੰ ਆਪਣੀਆਂ ਬਾਹਾਂ ਵਿੱਚ ਘੁੱਟ ਕੇ ਫੜ ਲਿਆ ਸੀ। ਮੈਂ ਉਸਨੂੰ ਕਿਹਾ ਕਿ ਜੇਕਰ ਤੈਨੂੰ ਮੈਂ ਇੰਨੀ ਹੀ ਪਸੰਦ ਹਾਂ, ਤੈਨੂੰ ਬੁਰਾ ਨਾ ਮੰਨੇ ਤਾਂ ਤੂੰ ਅੱਜ ਇੱਥੇ ਹੀ ਰੁਕ ਜਾ, ਜਿੱਦਾਂ ਹੀ ਉਸ ਦਾ ਵੀ ਦਿਲ ਮੇਰੇ ਕੋਲ ਰੁਕਣ ਨੂੰ ਕਰ ਰਿਹਾ ਹੋਵੇ। ਉਸਨੇ ਮੇਰੀ ਗੱਲ ਦੇ ਵਿੱਚ ਹਾਮੀ ਭਰ ਦਿੱਤੀ ਅਤੇ ਉੱਥੇ ਰੁਕਣ ਲਈ ਮੰਨ ਗਿਆ ਸੀ ਅਤੇ ਮੈਂ ਉਸਨੂੰ ਕਿਹਾ ਕਿ ਮੈਂ ਰਸੋਈ ਦੇ ਵਿੱਚ ਕੁਝ ਖਾਣ ਦੀ ਤਿਆਰੀ ਕਰਦੀ ਹਾਂ ਅਤੇ ਫਿਰ ਉਸ ਤੋਂ ਬਾਅਦ ਅਸੀਂ ਬੈੱਡਰੂਮ ਦੇ ਵਿੱਚ ਚਲੇ ਗਏ ਸੀ। ਉਸਨੇ ਕਿਹਾ ਕਿ ਰਸੋਈ ਵਿੱਚ ਮੈਂ ਸੌਂ ਜਾਊਂਗਾ, ਤੁਸੀਂ ਆਪਣੇ ਘਰ ਦੇ ਵਿੱਚ ਕਮਰੇ ਵਿੱਚ ਸੌ, ਇਹ ਘਰ ਤੁਹਾਡਾ ਹੈ। ਮੈਂ ਉਸਨੂੰ ਕਿਹਾ ਕਿ ਵਿਆਹ ਤੋਂ ਬਾਅਦ ਇਹ ਘਰ ਤੇਰਾ ਹੋ ਜਾਊਗਾ। ਇਹ ਸੁਣ ਕੇ ਉਹ ਮੇਰੇ ਵੱਲ ਵੇਖ ਰਿਹਾ ਸੀ ਤੇ ਮੈਂ ਉਸਨੂੰ ਆਪਣੇ ਗਲ ਨਾਲ ਲਾ ਲਿਆ ਸੀ। ਉਸਨੇ ਮੈਨੂੰ ਆਪਣੇ ਪਿਆਰ ਨਾਲ ਗਲ ਨਾਲ ਲਾਇਆ। ਮੈਂ ਬਹੁਤ ਖੁਸ਼ ਸੀ। ਉਸਨੇ ਮੇਰਾ ਦੁਪੱਟਾ ਉਤਾਰ ਕੇ ਇੱਕ ਪਾਸੇ ਰੱਖਿਆ ਤੇ ਫਿਰ ਉਸਨੇ ਮੈਨੂੰ ਅਤੇ ਮੈਨੂੰ ਉਹ ਉੱਪਰ ਤੋਂ ਲੈ ਕੇ ਨੀਚੇ ਤੱਕ ਧਿਆਨ ਨਾਲ ਵੇਖ ਰਿਹਾ ਸੀ।
ਉਹੀ ਅਸੀਂ ਇੱਕ ਦੂਜੇ ਦੇ ਵਿੱਚ ਸਮਾ ਗਏ ਤੇ ਮੈਨੂੰ ਆਪਣਾ ਪੁਰਾਣਾ ਅਤੀਤ ਭੁੱਲ ਰਿਹਾ ਸੀ। ਮੈਨੂੰ ਕੋਈ ਹੋਸ਼ ਨਹੀਂ ਸੀ, ਮੈਂ ਆਪਣਾ ਆਪ ਉਸ ਨੂੰ ਸੌਂਪ ਚੁੱਕੀ ਸੀ, ਕਿਉਂਕਿ ਹੁਣ ਅਸੀਂ ਇੱਕ ਹੋ ਗਏ ਸੀ ਅਤੇ ਅਸੀਂ ਆਪਣੀ ਜ਼ਿੰਦਗੀ ਇਕੱਠੇ ਜੀਣ ਦਾ ਫੈਸਲਾ ਜੋ ਕਰ ਲਿਆ ਸੀ, ਇੱਕ ਦੂਜੇ ਦੇ ਨਾਲ ਜ਼ਿੰਦਗੀ ਜੀਣ ਦਾ ਫੈਸਲਾ ਕਰ ਲਿਆ ਸੀ। ਅਤੇ ਦੋਸਤੋ, ਇਹ ਕਹਾਣੀ ਸਾਨੂੰ ਕੀ ਸਿੱਖਿਆ ਦਿੰਦੀ ਹੈ ਕਿ ਔਰਤ ਭਾਵੇਂ ਤਲਾਕਸ਼ੁਦਾ ਹੋਵੇ, ਭਾਵੇਂ ਵਿਧਵਾ ਹੋਵੇ, ਉਸ ਨੂੰ ਆਪਣੀ ਜ਼ਿੰਦਗੀ ਜੀਣ ਦਾ ਪੂਰਾ ਹੱਕ ਹੈ। ਉਸ ਦੇ ਵੀ ਆਪਣੇ ਸੁਪਨੇ ਨੇ ਤੇ ਉਸ ਨੂੰ ਸੁਪਨੇ ਵੇਖਣ ਦਾ ਹੱਕ ਹੈ। ਜੇ ਤੁਹਾਨੂੰ ਅੱਜ ਦੀ ਕਹਾਣੀ ਚੰਗੀ ਲੱਗੇ ਤਾਂ ਕਹਾਣੀ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੇ ਜੇਕਰ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਆਪਾਂ ਫਿਰ ਮਿਲਾਂਗੇ ਇੱਕ ਸੋਹਣੀ ਜਿਹੀ ਕਹਾਣੀ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਇੱਕ ਗੱਲ ਹਮੇਸ਼ਾ ਯਾਦ ਰੱਖੋ, ਔਰਤਾਂ ਦੀ ਹਮੇਸ਼ਾ ਇੱਜ਼ਤ ਕਰੋ। ਕਹਾਣੀ ਸੁਣਨ ਲਈ ਤੁਹਾਡਾ ਸਾਰਿਆਂ ਦਾ ਇੱਕ ਵਾਰੀ ਫੇਰ ਤੋਂ ਦਿਲੋਂ ਧੰਨਵਾਦ ਜੀ।